ਹੁਣ 29 ਦੇ ਬਾਅਦ ਦੁਪਹਿਰ ਤੋਂ ਵਰਖਾ ਦੀਆਂ ਕਾਰਵਾਈਆਂ ਵਧਣੀਆਂ ਸ਼ੁਰੂ ਹੋਣਗੀਆਂ, ਜਿਹੜੀਆਂ ਕਿ 30, 31 ਅਗਸਤ ਤੇ 1 2 ਸਤੰਬਰ 2025 ਨੂੰ ਜ਼ਿਆਦਾਤਰ ਹਿੱਸਾ ਕਵਰ ਕਰ ਲੈਣਗੀਆਂ। ਭਾਵੇਂ ਕਿ ਇਹ ਸਿਸਟਮ ਪਹਿਲੇ ਸਿਸਟਮ ਜਿੰਨਾ ਖਤਰਨਾਕ ਨਹੀਂ ਹੋਏਗਾ, ਪਰੰਤੂ ਫਿਰ ਵੀ ਇਸ ਸਿਸਟਮ ਦੇ ਵਿੱਚ ਕੁਝ ਇਲਾਕਿਆਂ 'ਚ ਭਾਰੀ ਵਰਖਾ ਹੋ ਸਕਦੀ ਹੈ ਤੇ ਇਹ ਜਿਹੜਾ ਹੈਗਾ 50 ਤੋਂ 75% ਹਿੱਸਾ ਪੰਜਾਬ, ਹਰਿਆਣਾ, ਪਹਾੜ ਇਹਨਾਂ ਦਾ ਕਵਰ ਕਰ ਸਕਦਾ ਹੈ। ਭਾਵੇਂ ਕਿ ਸਾਨੂੰ ਇਹ ਉਮੀਦ ਹੈ ਕਿ ਇਹ ਪਹਿਲੇ ਸਿਸਟਮ ਜਿੰਨਾ ਭਾਰਾ ਨਹੀਂ ਹੋਏਗਾ, ਪਰ ਫਿਰ ਵੀ ਕਿਉਂਕਿ ਪਹਿਲੇ ਸਿਸਟਮ ਦੇ ਕਰਕੇ ਜ਼ਮੀਨਾਂ ਦੇ ਵਿੱਚ ਪਾਣੀ ਜੀਰਨੋਂ ਹਟ ਗਿਆ, ਪਾਣੀ ਖੜਾ ਹੈ, ਤਾਂ ਫਿਰ ਜੇਕਰ ਇਹ ਭਾਰੀ ਵਰਖਾ ਵੀ ਹੁੰਦੀ ਹੈ ਤਾਂ ਉਹ ਪਹਿਲੇ ਪਾਣੀ ਨਾਲ ਮਿਲ ਕੇ ਜਿਹੜਾ ਹੈਗਾ ਸਾਨੂੰ ਸਾਵਧਾਨ ਰਹਿਣਾ ਪਏਗਾ। ਪਹਾੜਾਂ ਤੇ ਜਾਣ ਵਾਲੇ ਵੀ ਸਾਵਧਾਨੀ ਵਰਤਣ, ਪਹਾੜ ਪਹਿਲਾਂ ਹੀ ਖਤਰਨਾਕ ਹੈ। ਅਗਲੀ ਗੱਲ ਇਹ ਹੈਗੀ ਹੈ ਕਿ ਕੁਝ ਵੀਰ ਕਹਿ ਰਹੇ ਕਿ ਸਾਡੇ ਸ਼ੀਥ ਬਲਾਈਟ ਆ ਗਈ ਹੈ, ਕੀ ਕਰੀਏ? ਦੇਖੋ, ਇਹ ਹਾਲਾਤ ਇਹੋ ਜਿਹੇ ਆ ਕਿ ਤੁਸੀਂ ਸਪਰੇਅ ਕਰੋਗੇ, ਹੋ ਸਕਦਾ ਘੰਟੇ ਬਾਅਦ ਮੀਂਹ ਪੈ ਜੇ। ਜੇ ਤੁਹਾਨੂੰ ਲੱਗਦਾ ਕਿ ਮੇਰੇ ਖੇਤ ਦਿੱਕਤ ਹੈ ਤਾਂ ਇੱਕ ਕਿੱਲੇ ਦੀ ਸਪਰੇਅ ਲਿਆ ਕੇ ਇਕੱਲੀ ਦੋਗੀ ਤੇ ਸਪਰੇਅ ਕਰ ਦਿਓ। ਬਾਕੀ ਮੀਂਹਾਂ ਤੋਂ ਬਾਅਦ ਚ ਆਪਾਂ ਦੇਖਾਂਗੇ ਕੀ ਹਾਲਾਤ ਬਣਦੇ, ਉਸ ਹਿਸਾਬ ਨਾਲ ਆਪਾਂ ਡਿਸੀਜਨ ਲਵਾਂਗੇ। ਨੂੰ ਕੋਸ਼ਿਸ਼ ਕਰਾਂਗੇ ਕਿ ਆਪਾਂ ਜ਼ਿਲ੍ਹੇਵਾਰ ਗੱਲ ਕਰਨ ਦੀ ਕਿ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀ ਕੁ ਵਰਖਾ ਦੀ ਸੰਭਾਵਨਾ ਹੈਗੀ ਹੈ।